ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਇੱਕ ਵਾਰੀ ਫਿਰ ਤੋਂ ਬਲੌਗ ਦੇ ਵਿੱਚ ਸਵਾਗਤ ਹੈ। ਸੋ ਅਸੀਂ ਜਾਣਾ ਸੀ ਅੱਜ ਸਿਟੀ passport ਆਂ ਦਾ ਕੰਮ ਕਰਾਉਣ। ਸੋ ਅਰਮਾਨ ਨੂੰ ਸਭ ਤੋਂ ਪਹਿਲਾਂ ਆਪਾਂ ਸਕੂਲ ਛੱਡਿਆ, ਕਿਉਂਕਿ ਅਸੀਂ ਇਕੱਠੇ ਘਰੋਂ ਨਿਕਲ ਆਏ ਸੀ, ਤੇ ਅਰਮਾਨ ਛੱਡ ਕੇ ਅਸੀਂ ਚੱਲ ਪਏ ਸਟੇਸ਼ਨ ਵੱਲ। ਅਸੀਂ ਜਾਣਾ ਸੀ ਟ੍ਰੇਨ ਰਾਹੀਂ ਸਿਟੀ। ਅਸੀਂ ਆਪਣੀ ਕਾਰ ਪਾਰਕ ਕੀਤੀ ਤੇ ਸਟੇਸ਼ਨ ਦੇ ਅੰਦਰ ਚੱਲ ਪਏ। ਸੋ ਮੇਰਾ ਫਰਸਟ ਐਕਸਪੀਰੀਅੰਸ ਸੀਗਾ, ਮੈਂ ਫਸਟ ਟਾਈਮ ਟ੍ਰੇਨ ਤੇ ਜਾ ਰਹੀ ਸੀ। ਸੋ ਮੈਂ ਐਕਸਾਈਟਡ ਵੀ ਸੀ, ਨਰਵਸ ਸੀ। ਇਸ ਤੋਂ ਪਹਿਲਾਂ ਮੈਂ ਕਦੇ ਟ੍ਰੇਨ ਦਾ ਸਫ਼ਰ ਨਹੀਂ ਸੀ ਕੀਤਾ, ਇੰਡੀਆ ਪੰਜਾਬ 'ਚ ਕਦੇ ਮੌਕਾ ਨਹੀਂ ਮਿਲਿਆ। ਸੋ ਹਸਬੈਂਡ ਨੇ ਪਹਿਲਾਂ ਵੀ ਟ੍ਰੇਨ ਦਾ ਸਫ਼ਰ ਕੀਤਾ ਸੀ, ਉਹ ਕਹਿੰਦੇ ਸਿਟੀ 'ਚ ਟ੍ਰੇਨ ਰਾਹੀਂ ਜਾਣਾ ਸਭ ਤੋਂ ਬੈਟਰ ਹੈ। ਇੱਕ ਤੇ ਸਿਟੀ ਦੇ ਅੰਦਰ ਹੈ ਬਿਲਕੁਲ ਸਟੇਸ਼ਨ। ਸੋ ਸਾਹਮਣੇ ਆਪਾਂ ਨੇ ਜੋ ਬਲੂ ਤੇ ਯੈਲੋ ਪੋਲ ਦੇਖਦੇ, ਉੱਥੇ ਆਪਾਂ ਏਟੀ ਕਾਰਡ ਟੈਪ ਕਰਕੇ ਨਿਕਲਣਾ ਹੁੰਦਾ ਹੈ, ਗਲਾਸ ਡੋਰ ਖੋਲ੍ਹਦੇ ਨੇ। ਸੋ ਏਟੀ ਕਾਰਡ ਜੋ ਬੱਸ ਦੇ ਅੰਦਰ ਯੂਜ਼ ਹੁੰਦੇ ਨੇ, ਉਹੀ ਟ੍ਰੇਨ ਦੇ ਅੰਦਰ ਯੂਜ਼ ਹੁੰਦੇ ਨੇ, ਕੋਈ ਅਲੱਗ ਤੋਂ ਪ੍ਰੋਸੈਸ ਨਹੀਂ ਹੁੰਦਾ। ਸੋ ਟੈਪ ਕਰਕੇ ਆਪਾਂ ਅੰਦਰ ਆ ਗਏ ਸੀ। ਸੋ ਐਵੇਂ ਹੀ ਸੇਮ ਜਦੋਂ ਆਪਾਂ ਆਪਣੀ ਡੈਸਟੀਨੇਸ਼ਨ 'ਤੇ ਪਹੁੰਚਦੇ ਹਾਂ, ਉੱਥੇ ਆਪਾਂ ਆਪਣੇ ਏਟੀ ਕਾਰਡ ਟੈਪ ਕਰਨੇ ਆ, ਗਲਾਸ ਕਾਰਡ ਡੋਰ ਖੁੱਲ੍ਹ ਜਾਣੇ ਆ, ਸੋ ਆਪਾਂ ਬਾਹਰ ਨਿਕਲ ਜਾਂਦੇ ਹਾਂ। ਸੋ that's it, ਮਤਲਬ ਹੋਰ ਕੋਈ ਟਿਕਟ ਨਹੀਂ ਲੈਣੀ ਆਪਾਂ, ਕੋਈ ਹੋਰ ਪ੍ਰੋਸੈਸ ਨਹੀਂ ਹੈ, ਬਹੁਤ ਈਜ਼ੀ ਪ੍ਰੋਸੈਸ ਹੈ, ਸਭ ਨੂੰ ਈਜ਼ੀਲੀ ਸਮਝ ਆ ਜਾਂਦਾ ਹੈ। ਸੋ ਸੋ ਜੋ ਟ੍ਰੇਨ ਦਾ ਡਰ ਸੀਗਾ ਆਪਣੇ ਮਨ ਦੇ ਅੰਦਰ, ਸੋ ਉਹ ਅੱਜ ਆਪਣਾ ਨਿਕਲ ਗਿਆ ਸੀ। ਟ੍ਰੇਨ ਦਾ ਸਫ਼ਰ ਬਹੁਤ ਹੀ ਕੰਫਰਟੇਬਲ ਅਤੇ ਈਜ਼ੀ ਸੀਗਾ। ਸੋ ਹਸਬੈਂਡ ਕਹਿੰਦੇ ਸੀ ਵੀ ਆਪਾਂ ਨੂੰ ਜਿਵੇਂ ਆਪਾਂ ਸਿਟੀ 'ਚ ਜਾਂਦੇ ਤਾਂ ਕਾਰ ਕਾਰ ਪਾਰਕਿੰਗ ਦੀ ਪ੍ਰੋਬਲਮ ਫੇਸ ਹੁੰਦੀ ਹੈ। ਸੋ ਦੂਸਰਾ ਮੋਸਟ ਆਫ the time ਉੱਥੇ ਪੇਡ ਹੁੰਦੀ ਹੈ parking, so train is best. So morning ਹੋਣ ਕਰਕੇ ਟ੍ਰੇਨ 'ਤੇ ਜ਼ਿਆਦਾ ਕੋਈ ਰਸ਼ ਨਹੀਂ ਸੀਗਾ, ਕਾਫੀ ਫ੍ਰੀ ਸੀ ਟ੍ਰੇਨ। ਸੋ ਆਪਾਂ ਨੇ ਇੱਥੋਂ ਜਿਵੇਂ ਆਪਾਂ ਪਾਪਾਟੋਏ ਤੋਂ ਬਹਿੰਦੇ ਹਾਂ, ਫਿਰ ਆਪਾਂ ਮਿਡਲ ਮੋਰ, ਓਟਾਹੂ, ਸਿਲਵੀਆ ਪਾਰਕ, ਪੈਨਮਿਊਰ ਅਤੇ ਇੱਕ ਸਟੇਸ਼ਨ ਹੋਰ ਆਉਂਦਾ, then ਆਪਾਂ ਆਪਣੇ ਬਿਟੋਮਾਰਟ ਲਾਸਟ ਸਰਵਿਸ ਸਟੇਸ਼ਨ 'ਤੇ ਪਹੁੰਚ ਜਾਂਦੇ ਹਾਂ, ਜਿੱਥੇ ਲਾਸਟ ਆਪਣਾ ਸਟੋਪ ਹੈ। ਸੋ ਇੱਥੇ ਸਾਹਮਣੇ ਉਹ ਮੈਂਸ਼ਨ ਵੀ ਕਰਦੇ ਰਹਿੰਦੇ ਨੇ ਨਾਲ ਦੀ ਨਾਲ ਵੀ ਇਹ ਵਾਲਾ ਤੁਹਾਡਾ ਸਟੇਸ਼ਨ ਆ ਰਿਹਾ ਅੱਗੇ, ਪਲੱਸ ਤੁਸੀਂ ਇੱਥੋਂ ਬੱਸਸ ਲੈ ਕੇ ਅੱਗੇ ਜਾ ਸਕਦੇ ਹੋ। ਸੋ ਅਸੀਂ ਜਾ ਰਹੇ ਸੀਗੇ ਆਪਣੇ passport renew ਕਰਵਾਉਣ, ਸੋ ਮੇਰਾ ਅਤੇ ਮੇਰੇ ਹਸਬੈਂਡ ਦਾ ਦੋਨਾਂ ਦਾ। ਸੋ ਤੁਸੀਂ ਕੋਸ਼ਿਸ਼ ਕਰਿਓ ਜਦੋਂ ਕੋਈ ਵੀ ਬੰਦਾ ਤੁਸੀਂ ਕਿਸੇ ਨੇ passport ਬਣਵਾਉਣ ਜਾਣਾ ਹੈ, ਸੋ ਕਿਉਂਕਿ ਜਿਵੇਂ ਇਹਨਾਂ ਦੀ ਪਹਿਲੀ ਲੋਕੇਸ਼ਨ ਸੀਗੀ ਮਹਾਤਮਾ ਗਾਂਧੀ ਸੈਂਟਰ, ਉਹ ਸਿਟੀ ਉਹ ਇੱਕ ਅਲੱਗ ਨਿਊ ਮਾਰਕੀਟ ਮਤਲਬ ਅਲੱਗ ਰਹਿ ਜਾਂਦੀ ਸੀ। ਹੁਣ ਆਪਾਂ ਐਗਜ਼ੈਕਟ ਸਿਟੀ ਦੇ ਅੰਦਰ ਜਾਣਾ ਹੈ। ਸੋ ਇਹ ਵਾਲਾ ਐਡਰੈਸ ਹੈ ਇਹਨਾਂ ਦਾ, S A P tower, Queen Street, thirteen floor. ਸੋ ਬਹੁਤ ਈਜ਼ੀ ਹੈ, ਕੋਈ ਔਖਾ ਨਹੀਂ ਹੈ, ਬਟ ਹਾਂ ਤੁਸੀਂ ਆਪਣੇ ਡਾਕੂਮੈਂਟੇਸ਼ਨ ਡਨ ਕਰਕੇ ਲੈ ਕੇ ਜਾਇਓ ਜ਼ਰੂਰ। ਸੋ ਟੂ ਬਾਈ ਟੂ the photo ਖਿਚਵਾ ਕੇ ਲੈ ਕੇ ਜਾਇਓ, ਕਿਉਂਕਿ ਜਦੋਂ ਆਪਾਂ ਨਵੀਂ ਜਗ੍ਹਾ 'ਤੇ ਜਾਂਦੇ ਹਾਂ, ਸੋ ਆਪਾਂ ਨੂੰ ਵੇਅਰ ਹਾਊਸ ਲੱਭਣ 'ਚ, ਫੋਟੋ ਹੈ ਨਾ ਕਰਵਾਉਣ 'ਚ। ਸੋ ਸਾਡਾ ਲਾਸਟ ਸਟੇਸ਼ਨ ਆ ਗਿਆ ਸੀ। ਸੋ ਅਸੀਂ ਬ੍ਰਿਟੋਮਾਰਟ ਸਟੇਸ਼ਨ 'ਤੇ ਪਹੁੰਚ ਗਏ ਸੀ, ਜਿਵੇਂ ਅੰਡਰਗਰਾਊਂਡ ਬਣਿਆ ਹੋਇਆ ਵਾਲਾ ਸਟੇਸ਼ਨ। ਸੋ ਬਹੁਤ ਵਧੀਆ ਕੰਫਰਟੇਬਲ ਸਫ਼ਰ ਆ। ਸੋ ਹਾਂਜੀ, ਤੁਸੀਂ ਫੋਟੋ ਜਿਹੜੀ ਖਿਚਵਾ ਕੇ ਜ਼ਰੂਰ ਲੈ ਕੇ ਜਾਇਓ ਟੂ ਬਾਈ ਟੂ ਦੀ, ਕਿਉਂਕਿ ਅਸੀਂ ਇੰਡੀਆ ਵਾਲੀ ਜਿਹੜੀਆਂ ਖਿਚਵਾਈਆਂ ਹੋਈ ਸੀ ਉਹ ਲੈ ਗਏ ਸੀ, ਉਹ ਉਹਨਾਂ ਨੇ ਨਹੀਂ ਮੰਨੀਆਂ, ਕਹਿੰਦੇ ਵੀ ਹੁਣ ਟੂ ਬਾਈ ਟੂ ਦੀਆਂ ਲੱਗਦੀਆਂ ਨੇ। ਸੋ ਜਦੋਂ ਉਹਨਾਂ ਨੇ ਸਾਨੂੰ ਦੁਬਾਰਾ ਵਾਪਸ ਭੇਜਿਆ, ਸੋ ਸਾਨੂੰ ਵੇਅਰ ਹਾਊਸ ਲਾ ਨਹੀਂ ਸੀ ਲੱਭ ਰਿਹਾ, ਸਟੇਸ਼ਨਰੀ ਵੇਅਰ ਹਾਊਸ ਨਹੀਂ ਸੀ ਲੱਭ ਰਿਹਾ, ਨਾ ਸਾਨੂੰ ਕੋਈ ਫੋਟੋ ਫੋਟੋਗ੍ਰਾਫਰ ਲੱਭ ਰਿਹਾ। ਸਾਨੂੰ ਬਹੁਤ ਪਰੇਸ਼ਾਨੀ ਆਈ ਸੀ, ਸਾਨੂੰ ਕਾਫੀ ਚੱਲਣਾ ਪਿਆ। ਸੋ ਇਸ ਲਈ ਆਪਣੇ ਆਪਣਾ ਸਾਰਾ ਕੰਮ ਡਨ ਕਰਕੇ ਲੈ ਕੇ ਜਾਇਓ ਤਾਂ ਕਿ ਆਪਾਂ ਨਵੀਂ ਜਗ੍ਹਾ ਜਾ ਕੇ ਆਪਾਂ ਨੂੰ ਪਰੇਸ਼ਾਨੀ ਨਾ ਆਵੇ। ਸੋ ਇੱਥੇ ਟਰੈਕ ਖਤਮ ਹੋ ਜਾਂਦਾ। ਸੋ ਇਹ ਲਾਸਟ ਜਿਵੇਂ ਸਰਵਿਸ ਸਟੇਸ਼ਨ ਹੈ। ਸੋ ਅੰਡਰਗਰਾਊਂਡ ਬਣਿਆ ਹੋਇਆ, ਜਿਵੇਂ ਆਪਾਂ ਐਸਕਲੇਟਰ ਤੋਂ ਉੱਪਰ ਗਏ। ਸੋ ਬਾਹਰ ਨਿਕਲਦੇ ਆ ਸਾਰ ਸਭ ਤੋਂ ਪਹਿਲਾਂ ਆਪਾਂ ਇੱਕ ਸਿਟੀ ਦਾ ਸੋਹਣਾ ਜਿਹਾ ਵਿਊ ਦੇਖਦੇ ਹਾਂ। ਸੋ ਹਸਬੈਂਡ ਆਪਣੀ ਲੋਕੇਸ਼ਨ ਲੱਭ ਰਹੇ ਸੀ। ਸੋ ਮੈਨੂੰ ਤੇ ਸਿਟੀ ਦਾ ਵਿਊ ਬਹੁਤ ਸੋਹਣਾ ਲੱਗਾ, ਐਟਲੀਸਟ ਐਵੇਂ ਲੱਗਾ ਆਪਾਂ ਕਿਸੇ ਫੋਰਨ ਕੰਟਰੀ 'ਚ ਆਏ ਹਾਂ, ਕਿਉਂਕਿ ਪਾਪਟੋ ਇੱਕ ਨਿੱਕਾ ਪੰਜਾਬ ਹੈ, ਉੱਥੇ ਪੰਜਾਬੀ ਨੇ ਮੋਸਟ ਜ਼ਿਆਦਾਤਰ, ਬਟ ਉਹ ਏਰੀਆ ਵੀ ਬਹੁਤ ਸੋਹਣਾ ਹੈ ਆਪਣੀ ਜਗ੍ਹਾ 'ਤੇ। ਸੋ ਇਹ ਇੱਥੇ ਆ ਕੇ ਆਪਾਂ ਨੂੰ ਫੋਰਨ ਵਾਲੀ ਫੀਲਿੰਗ ਆਉਂਦੀ ਹੈ ਥੋੜ੍ਹੀ ਜਿਹੀ। ਸੋ ਹਸਬੈਂਡ ਲੋਕੇਸ਼ਨ ਸਰਚ ਕਰ ਰਹੇ ਸੀਗੇ, ਸੋ ਆਪਾਂ ਥੋੜ੍ਹੀ ਬਹੁਤੀ ਵੀਡੀਓ ਕੈਪਚਰ ਕਰ ਰਹੇ ਸੀਗੇ। ਸੋ ਹਸਬੈਂਡ ਕਹਿ ਰਹੇ ਸੀ ਆਪਾਂ ਕਿਸੇ ਦਿਨ ਫਿਰ ਬੱਚਿਆਂ ਨੂੰ ਲੈ ਕੇ ਆਵਾਂਗੇ, ਸੋ then ਤੁਸੀਂ ਆਪਾਂ ਰਿਲੈਕਸ ਮਾਈਂਡ ਘੁੰਮਾਂਗੇ, ਫਿਰ ਜਿੰਨੀ ਵੀਡੀਓ ਬਣਾਉਣੀ ਹੋਈ ਤੁਸੀਂ ਬਣਾ ਲਿਓ। ਬਟ ਮੈਂ ਸੋਚਿਆ ਹੁਣ ਆਪਾਂ ਆਏ ਹਾਂ, ਐਟਲੀਸਟ ਥੋੜ੍ਹੀ ਬਹੁਤੀ ਵੀਡੀਓ 'ਤੇ ਹੈ ਨਾ ਕੈਪਚਰ ਕਰੀਏ, ਕਿਉਂਕਿ ਟਾਈਮ 'ਤੇ ਇੱਥੇ ਪਹਿਲਾਂ ਹੀ ਨਹੀਂ ਲੱਗਦਾ ਬਿਜ਼ੀ ਲਾਈਫ ਹੋਣ ਕਰਕੇ। ਸੋ ਇਸ ਆਪਾਂ ਕੁਇਨ ਸਟਰੀਟ ਜਾਣਾ ਹੈ ਸਿੱਧੇ। ਸੋ ਇਹ ਸਾਰੇ ਸ਼ੋਰੂਮ ਬਣੇ ਹੋਏ ਨੇ ਇੱਥੇ ਬ੍ਰਾਂਡਡ। ਸੋ ਜ਼ਿਆਦਾ ਕੋਈ ਕਨਫਿਊਜ਼ਨ ਨਹੀਂ ਹੈ। ਜਿਵੇਂ ਆਪਾਂ ਸਟੇਸ਼ਨ ਤੋਂ ਬਾਹਰ ਨਿਕਲਦੇ ਹਾਂ, ਰੋਡ ਕ੍ਰੋਸ ਕਰਕੇ ਕੁਇਨ ਸਟਰੀਟ ਆਪਾਂ ਸਿੱਧੇ ਹੀ ਜਾਂਦੇ ਹਾਂ, ਕੋਈ ਆਪਾਂ ਇੱਧਰ ਉੱਧਰ ਨਹੀਂ ਜਾਣਾ। ਸੋ ਮਾਰਨਿੰਗ ਹੋਣ ਕਰਕੇ ਇੱਥੇ ਜ਼ਿਆਦਾ ਕੋਈ ਟ੍ਰੈਫਿਕ ਨਹੀਂ ਸੀਗੀ, ਮਤਲਬ ਕੋਈ ਭੀੜ ਵੀ ਨਹੀਂ ਸੀਗੀ, ਕਾਫੀ ਸ਼ਾਂਤ ਜਿਹਾ ਮਾਹੌਲ ਸੀਗਾ। ਬਟ ਇਹੀ ਦੁਪਹਿਰ ਟਾਈਮ ਪੂਰਾ ਰਸ਼ ਸੀ। ਉਹ ਬਰਾਊਨ ਬਿਲਡਿੰਗ ਹੈ ਆਪਣੀ ਐਸ ਏ ਪੀ ਟਾਵਰ, ਜਿੱਥੇ ਆਪਾਂ ਜਾਣਾ ਹੈ। ਸੋ ਬਹੁਤ ਈਜ਼ੀ ਲੱਗਾ ਸਾਨੂੰ, ਬਟ ਪਹਿਲਾਂ ਆਪਾਂ ਉਹੀ ਡਰੇ ਹੋਏ ਸੀ ਵੀ ਲੇਟ ਨਾ ਹੋ ਜਾਈਏ। ਸੋ ਆਪਾਂ ਗਲਤ ਸਾਈਡ ਤੋਂ ਐਂਟਰੀ ਲੈਣ ਕਰਕੇ ਆਪਾਂ ਨੂੰ ਲਿਫਟ ਨੰਬਰ ਲੱਭਣ 'ਚ ਥੋੜ੍ਹੀ ਦਿੱਕਤ ਆਈ। ਸੋ ਇੱਕ ਮੈਂ ਲਿਫਟ 'ਚ ਬੈਠਣ ਤੋਂ ਡਰਦੀ ਹਾਂ, ਇਹ ਸਭ ਤੋਂ ਵੱਡਾ ਮੇਰਾ ਡਰ ਹੈ। ਸੋ ਮੈਨੂੰ ਐਵੇਂ ਹੀ ਰਹਿੰਦਾ ਵੀ ਆਪਾਂ ਸਟਕ ਨਾ ਹੋ ਜਾਈਏ, ਥੋੜ੍ਹਾ ਜਿਵੇਂ ਬੰਦੇ ਦਾ ਸਾਹ ਨਹੀਂ ਘੁੱਟਣ ਲੱਗ ਜਾਂਦਾ ਇੱਕ ਡਰ ਨਾਲ, ਮੈਨੂੰ ਉਹ ਚੀਜ਼ ਫੇਸ ਕਰਨੀ ਪੈਂਦੀ ਹੈ। ਬਟ ਕੋਈ ਨਹੀਂ, ਜਦੋਂ ਆਪਾਂ ਨਿਊਜ਼ੀਲੈਂਡ 'ਚ ਆ ਆ ਹੀ ਗਏ ਹਾਂ, ਆਪਾਂ ਹੋਰ ਚੀਜ਼ਾਂ ਨੂੰ ਹੈ ਨਾ ਫੇਸ ਕਰਦੇ ਪਏ ਹਾਂ, ਉਹ ਚੀਜ਼ਾਂ 'ਚੋਂ ਬਾਹਰ ਆ ਰਹੇ ਹਾਂ, ਸੋ ਇਹ ਕੋਈ ਵੱਡਾ ਇਸ਼ੂ ਨਹੀਂ ਹੈ। ਸੋ ਸਾਹਮਣੇ ਸਕਾਈ ਟਾਵਰ ਦਿਖਦਾ ਪਿਆ ਸੀ, ਜਿਹਨੂੰ ਸਪੈਸ਼ਲ ਲੋਕੀ ਦੇਖਣ ਆਉਂਦੇ ਨੇ। ਸੋ ਇਹ ਟੂਰ ਹੈ ਇੱਕ ਤਰ੍ਹਾਂ ਨਾਲ Auckland ਦੀ। ਸੋ ਆਪਾਂ ਥੋੜ੍ਹਾ ਜਲਦੀ ਆ ਗਏ ਸੀ। ਸੋ ਮੈਡਮ ਜੀ ਕਹਿੰਦੇ ਵੀ ਤੁਸੀਂ ਇੰਨਾ ਟਾਈਮ ਇੱਥੇ ਵੇਟ ਨਹੀਂ ਕਰ ਸਕਦੇ, ਤੁਹਾਨੂੰ ਥੱਲੇ ਜਾਣਾ ਪਊਗਾ। ਆਪਾਂ ਥੱਲੇ ਆ ਗਏ। ਸੋ ਐਗਜ਼ੈਕਟ ਐਂਟਰੀ ਇਹ ਸੀਗੀ, ਆਪਾਂ ਦੂਸਰੀ ਸਾਈਡ ਤੋਂ ਐਂਟਰ ਹੋ ਗਏ ਸੀਗੇ। ਸੋ ਜ਼ਿਆਦਾ ਕਨਫਿਊਜ਼ ਨਹੀਂ ਹੋਣਾ ਅਗਰ ਕੋਈ passport ਬਣਵਾਉਣ ਆ ਰਿਹਾ ਹੈ, ਬਹੁਤ ਈਜ਼ੀ ਹੈ। ਸਾਹਮਣੇ ਬੋਰਡ ਲੱਗਾ ਹੋਇਆ, ਉਹਦੇ ਉੱਤੇ ਸਾਰਾ ਕੁਝ ਮੈਂਸ਼ਨ ਹੈ। Consulate General of India, thirteen floor, ਸਾਹਮਣੇ ਉਹਦੇ ਲਿਖਿਆ ਹੋਇਆ ਐਗਜ਼ੈਕਟ। ਸੋ ਅੱਠ ਤੋਂ ਅਠਾਰਾਂ ਨੰਬਰ ਲਿਫਟ ਐਰੋ ਕਰਕੇ ਉਹਨਾਂ ਨੇ ਦੱਸਿਆ ਹੋਇਆ। ਆਪਾਂ ਤੇਰਾਂ ਫਲੋਰ ਤੇ ਜਾਣਾ, ਸੋ ਆਪਾਂ ਇੱਧਰੋਂ ਲਿਫਟ ਲੈਣੀ ਹੈ। ਸੋ ਆਪਾਂ ਈਜ਼ੀਲੀ ਆਪਣੇ ਡੈਸਟੀਨੇਸ਼ਨ ਤੇ ਪਹੁੰਚ ਜਾਂਦੇ ਹਾਂ, ਆਪਣੀ ਲੋਕੇਸ਼ਨ ਤੇ ਪਹੁੰਚ ਜਾਂਦੇ ਹਾਂ। ਸੋ ਆਪਾਂ ਵੇਟ ਕਰ ਰਹੇ ਸੀ। ਇੱਥੋਂ ਸਿਟੀ ਦਾ ਵਿਊ ਬੜਾ ਸੋਹਣਾ ਆ ਰਿਹਾ ਸੀ, ਸੋ ਆਪਾਂ ਕੈਪਚਰ ਕੀਤਾ। ਸੋ ਇੱਥੇ ਜਿਵੇਂ ਤੁਹਾਨੂੰ ਦੱਸਿਆ ਸੀ, ਉਹਨਾਂ ਨੇ ਸਾਨੂੰ ਥੱਲੇ ਦੁਬਾਰਾ ਭੇਜਤਾ। ਸੋ ਸਾਨੂੰ ਬਹੁਤ ਪਰੇਸ਼ਾਨੀ ਆਈ, ਸਾਨੂੰ ਕਾਫੀ ਘੁੰਮਣਾ ਪਿਆ, ਸਾਨੂੰ ਨਹੀਂ ਮਿਲ ਰਹੀ ਸੀ ਫੋਟੋਗ੍ਰਾਫਰ ਦੀ ਸ਼ੋਪ ਜਾਂ ਵੇਅਰ ਹਾਊਸ। ਸੋ ਬੜੀ ਮੁਸ਼ਕਲ ਨਾਲ ਆਪਾਂ ਸਾਰਾ ਕੁਝ ਡਨ ਕਰਕੇ ਟਾਈਮ ਸਿਰ ਵਾਪਸ ਆ ਗਏ। ਹੋਪ ਸੋ ਕਿ ਸਾਡੇ passport ਬਣ ਕੇ ਟਾਈਮ ਨਾਲ ਘਰ ਆ ਜਾਣ। ਅਗਰ ਕਿਸੇ ਨੂੰ ਹੋਰ ਕੋਈ ਇਨਫੋਰਮੇਸ਼ਨ ਚਾਹੀਦੀ ਹੋਈ passport ਬਾਰੇ ਤਾਂ ਪਲੀਜ਼ ਜ਼ਰੂਰ ਦੱਸਿਓ। ਇਹ ਸੀ ਸਾਡਾ ਨਿੱਕਾ ਜਿਹਾ ਬਲੌਗ। ਆਪਾਂ ਆਪਣੇ ਟਾਊਨ ਵਾਪਸ ਆ ਗਏ, ਸਕੂਨ ਮਿਲ ਗਿਆ। ਹਸਬੈਂਡ ਨੇ ਜਾਣਾ ਸੀ ਕੰਮ ਤੇ, ਆਪਾਂ ਕੀਤੀ ਰੈਸਟ। ਜੇ ਤੁਹਾਨੂੰ ਪਸੰਦ ਆਂਦਾ ਪਲੀਜ਼ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸਪੋਰਟ ਜ਼ਰੂਰ ਕਰਿਆ ਕਰੋ। ਚੜ੍ਹਦੀ ਕਲਾ 'ਚ ਰਹੋ ਸਾਰੇ। ਧੰਨਵਾਦ।